ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹੇ ਮਨ, ਤੂੰ ਜੋਤ ਸਰੂਪ ਹੈ, ਆਪਣੇ ਮੂਲ ਨੂੰ ਪਹਿਚਾਣ, ਤੇਰਾ ਮੂਲ ਕੀ ਹੈ? ਜਿਹੜੇ ਵਿਅਕਤੀ ਆਪਣੇ ਮੂਲ ਨੂੰ ਭੁੱਲ ਜਾਂਦੇ ਨੇ, ਉਹਨਾਂ ਦਾ ਵਿਨਾਸ਼ ਹੁੰਦਾ ਹੀ ਹੁੰਦਾ ਹੈ। ਆਪਣੇ ਮੂਲ ਨਾਲੋਂ ਟੁੱਟ ਜਾਣਾ ਆਪਣੀ ਹਸਤੀ ਨੂੰ ਮਿਟਾ ਲੈਣਾ ਹੈ। ਜਿਹੜੀ ਸ਼ਾਖਾ ਆਪਣੇ ਮੂਲ ਨੂੰ ਭੁੱਲ ਜਾਵੇ, ਉਹ ਸ਼ਾਖਾ ਬਹੁਤੇ ਸਮੇਂ ਤੱਕ ਜਿਉਂਦੀ ਨਹੀਂ ਰਹਿ ਸਕਦੀ, ਜਾਂ ਜਿਸ ਸ਼ਾਖਾ ਨੂੰ ਮੂਲ ਨਾਲੋਂ ਵੱਢ ਦਿੱਤਾ ਜਾਵੇ, ਉਹ ਵੀ ਜਿਉਂਦੀ ਨਹੀਂ ਰਹਿ ਸਕਦੀ। ਦੁਨੀਆ ਦੀ ਹਰ ਚੀਜ਼ ਜਿਹੜੀ ਹੈ ਉਹ ਆਪਣੇ ਧੁਰੇ ਦੇ ਨਾਲ ਜੁੜੀ ਹੈ, ਓਨਾ ਚਿਰ ਹੀ ਉਹ ਠੀਕ ਹੈ। ਜਦੋਂ ਆਪਣੇ ਧੁਰੇ ਤੋਂ ਦੂਰ ਹੁੰਦੀ ਹੈ, ਉਹ ਉਸੇ ਵੇਲੇ ਉਹਦੇ ਵਿੱਚ ਕੋਈ ਨਾ ਕੋਈ ਇਨਸੀਡੈਂਟ ਹੋ ਜਾਂਦਾ ਹੈ, ਕੋਈ ਨਾ ਕੋਈ ਘਟਨਾ ਘਟਦੀ ਹੈ। ਇਸੇ ਤਰ੍ਹਾਂ ਮਨੁੱਖੀ ਜੀਵਨ ਹੈ, ਜਦੋਂ ਇਹ ਆਪਣੇ ਮੂਲ ਨਾਲ ਜੁੜਿਆ ਹੁੰਦਾ ਹੈ ਤਾਂ ਉਦੋਂ ਦੁੱਖ ਵਿੱਚ ਵੀ ਮੁਸਕਰਾਉਂਦਾ ਹੈ, ਤੇ ਜੇ ਮੂਲ ਨਾਲੋਂ ਟੁੱਟਿਆ ਹੁੰਦਾ ਫਿਰ ਸੁੱਖਾਂ ਵਿੱਚ ਵੀ ਰੋ ਰਿਹਾ ਹੁੰਦਾ ਹੈ। ਗੁਰੂ ਸਾਹਿਬ ਆਖਦੇ ਨੇ, ਜੇ ਤੇਰਾ ਮਨ ਮੂਲ ਨਾਲ ਜੁੜਿਆ ਹੋਵੇਗਾ, ਫਿਰ ਸਮਾਂ ਜਿੱਦਾਂ ਦਾ ਮਰਜ਼ੀ ਹੋਵੇ, ਪਰ ਤੂੰ ਚੜ੍ਹਦੀ ਕਲਾ ਵਿੱਚ ਹੋਵੇਂਗਾ, ਕਿਸੇ ਨਿਰਾਸ਼ਾ ਉਦਾਸੀ ਵਿੱਚ ਨਹੀਂ ਹੋ ਸਕਦਾ। ਮੁਸ਼ਕਲ ਇਹ ਆਪਾਂ ਮੂਲ ਨਾਲੋਂ ਟੁੱਟੇ ਹੋਏ ਹਾਂ ਔਰ ਅਸੀਂ ਮੂਲ ਨੂੰ ਛੱਡ ਕੇ ਡਾਲੀ ਨਾਲ ਜੁੜੇ ਹਾਂ। ਮੂਲ ਛੋੜ ਡਾਲੀ ਲਾਗੇ ਕਿਆ ਸਿਰ ਪਾਵੈ ਛਾਈ। ਕਹਿਣ ਲੱਗੇ ਮੂਲ ਨੂੰ ਛੱਡ ਕੇ ਟਾਹਣੀਆਂ ਨਾਲ ਜੁੜਨਾ ਤਾਂ ਨਿਰੀ ਸਿਰ ਵਿੱਚ ਸਵਾਹ ਪਾਉਣ ਵਾਲੀ ਗੱਲ ਹੈ। ਤੂੰ ਰੱਬ ਨੂੰ ਭੁਲਾ ਕੇ ਹੋਰ ਹੋਰ ਦੁਨੀਆ ਅੱਗੇ ਨਮਸਕਾਰਾਂ ਕਰਦਾ ਫਿਰਦਾ ਹੈ, ਕਿ ਤੈਨੂੰ ਪਤਾ ਹੈ, ਹੈ ਤਾਂ ਇਹ ਦੁਨੀਆ ਦੇ ਅੰਦਰ ਜਿੰਨੀਆਂ ਵੀ ਸਾਨੂੰ ਸ਼ਕਤੀਆਂ ਨਜ਼ਰ ਆਉਂਦੀਆਂ ਨੇ, ਭਾਵੇਂ ਕਿਸੇ ਰੂਪ ਵਿੱਚ ਨੇ, ਉਹ ਸਾਰੀਆਂ ਪਰਮਾਤਮਾ ਦੀਆਂ ਸ਼ਾਖਾਵਾਂ ਨੇ, ਟਾਹਣੀਆਂ ਨੇ, ਮੂਲ ਪਰਮਾਤਮਾ ਹੈ। ਕਈ ਵਾਰੀ ਆਪਾਂ ਇਸ ਚੀਜ਼ ਨੂੰ ਖੰਡਿਤ ਕਰਦੇ ਹਾਂ ਵੀ ਵੇਖੋ ਜੀ, ਦੇਵੀ ਦੇਵਤੇ ਹੁੰਦੇ ਹੀ ਨਹੀਂ। ਅਸੀਂ ਇਸ ਚੀਜ਼ ਨੂੰ ਖੰਡਿਤ ਕਰ ਦਿੰਦੇ ਹਾਂ ਵੀ ਨਹੀਂ ਹੁੰਦੇ, ਵੀ ਇਹ ਤਾਂ ਕਾਲਪਨਿਕ ਨੇ। ਪਰ ਮੰਨ ਲਵੋ ਉਹ ਹੈ ਨੇ, ਪਰ ਉਹ ਪਰਮਾਤਮਾ ਨਹੀਂ, ਪਰਮਾਤਮਾ ਦੀਆਂ ਸ਼ਾਖਾਵਾਂ ਨੇ। ਪਰਮਾਤਮਾ ਤੋਂ ਹੀ ਅਸਲ ਦੇ ਵਿੱਚ ਉਹ ਪੈਦਾ ਹੋਏ ਨੇ। ਅਕਾਲ ਪੁਰਖ ਨੇ ਹੀ ਉਹਨਾਂ ਨੂੰ ਪੈਦਾ ਕੀਤਾ ਹੈ। ਇਸ ਕਰਕੇ ਗੁਰਬਾਣੀ ਦਾ ਫੈਸਲਾ ਆਪਾਂ ਜੇ ਪੜ੍ਹੀਏ ਤੇ ਰੋਜ਼ਾਨਾ ਗੁਰੂ ਪਾਤਸ਼ਾਹ ਜੀ ਬਾਣੀ ਵਿੱਚ ਆਖਦੇ ਨੇ, ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਕਹਿਣ ਲੱਗੇ ਭਾਈ ਇੱਕ ਪੈਦਾ ਕਰ ਰਿਹਾ, ਇੱਕ ਪਾਲਣਾ ਕਰ ਰਿਹਾ, ਇੱਕ ਮਾਰ ਰਿਹਾ, ਪਰ ਉਹਨਾਂ ਨੂੰ ਪੈਦਾ ਕਿਹਨੇ ਕੀਤਾ?
ਉਹ ਵੇਖੈ ਓਨਾ ਨਦਰ ਨਾ ਆਵੇ। ਕਹਿਣ ਲੱਗੇ ਸੱਚ ਇਹ ਹੈ ਵੀ ਪਰਮਾਤਮਾ ਪਰਮੇਸ਼ਰ ਜਿਹਨੇ ਇਹਨਾਂ ਨੂੰ ਪੈਦਾ ਕੀਤਾ ਹੈ, ਇਹਨਾਂ ਨੂੰ ਬਣਾਇਆ ਹੈ, ਜਿਹਨੇ ਇਹਨਾਂ ਨੂੰ ਸ਼ਕਤੀਆਂ ਦਿੱਤੀਆਂ ਨੇ, ਇਹਨਾਂ ਨੂੰ ਪਾਵਰ ਦਿੱਤੀ ਹੈ, ਜੇ ਉਹਨੇ ਦਿੱਤੀ ਹੈ ਤੇ ਲੈ ਵੀ ਸਕਦਾ। ਤਾਂ ਦੁਨੀਆ ਦੇ ਅੰਦਰ ਜਿੰਨੀ ਵੀ ਕਾਇਨਾਤ ਹੈ ਉਹ ਸਾਰੀ ਇੱਕ ਮੂਲ ਤੋਂ ਪੈਦਾ ਹੋਈ ਹੈ, ਉਸ ਅਕਾਲ ਪੁਰਖ ਤੋਂ ਪੈਦਾ ਹੋਈ। ਤੇ ਮਨੁੱਖੀ ਮਨ ਨੂੰ ਪਾਤਸ਼ਾਹ ਜੀ ਨੇ ਸਮਝਾਉਣ ਦਾ ਯਤਨ ਕੀਤਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ। ਗੁਰਮਤੀ ਰੰਗ ਮਾਣ, ਤੂੰ ਗੁਰੂ ਦੀ ਮੱਤ ਲੈ ਕੇ ਇਸ ਪ੍ਰੇਮ ਦੀ ਖੇਡ ਨੂੰ ਤੂੰ ਸਮਝ ਵੀ ਉਹ ਤੇਰੇ ਨਾਲ ਹੈ, ਉਹ ਤੇਰੇ ਤੋਂ ਦੂਰ ਨਹੀਂ ਹੈ, ਬਿਲਕੁਲ ਤੇਰੇ ਨਾਲ ਹੈ। ਹੁਣ ਜਿਨ੍ਹਾਂ ਨੇ ਆਪਣੇ ਮਨ ਨੂੰ ਕਾਬੂ ਵਿੱਚ ਕੀਤਾ, ਮਨ ਨੂੰ ਵਸ ਵਿੱਚ ਕੀਤਾ, ਗੁਰਬਾਣੀ ਵਿੱਚ ਪਾਤਸ਼ਾਹ ਜੀ ਨੇ ਉਹਨਾਂ ਨੂੰ ਸੂਰਮੇ ਆਖਿਆ। ਜੋ ਜਨ ਲੂਝੈ ਮਨੈ ਸਿਉ ਸੇ ਸੂਰੇ ਪ੍ਰਧਾਨਾ। ਜਿਹੜੇ ਆਪਣੇ ਮਨ ਨਾਲ ਲੂਝਦੇ ਨੇ, ਜੰਗ ਕਰਦੇ ਨੇ, ਆਪਣੇ ਮਨ ਦੇ ਨਾਲ ਸੰਘਰਸ਼ ਕਰਦੇ ਨੇ। ਮਨ ਉਹਨਾਂ ਦਾ ਕਹਿੰਦਾ ਚਲੋ ਇਸ ਪਾਸੇ, ਉਹ ਕਹਿੰਦੇ ਨਹੀਂ, ਮੇਰਾ ਗੁਰੂ ਕਹਿੰਦਾ ਇਸ ਪਾਸੇ ਨਹੀਂ ਜਾਣਾ। ਮਨ ਕਹਿੰਦਾ ਵੀ ਅੱਜ ਆਹ ਕੰਮ ਕਰਨਾ ਹੈ, ਆਪਣੇ ਗੁਰੂ ਨੂੰ ਪੁੱਛਿਆ, ਗੁਰੂ ਕਹਿੰਦਾ ਇਹ ਕੰਮ ਨਹੀਂ ਕਰਨਾ, ਇਹ ਕਹਿੰਦਾ ਆਪਣੇ ਮਨ ਨੂੰ ਨਹੀਂ ਕੰਮ ਕਰਨਾ। ਜਿਸ ਵੇਲੇ ਵੀ ਮਨ ਕਿਤੇ ਭੈੜੇ ਪਾਸੇ ਜਾਣ ਲੱਗਦਾ, ਇਹ ਆਪਣੇ ਗੁਰੂ ਤੋਂ ਪੁੱਛਦਾ। ਭੈੜੇ ਦੀ ਛੱਡੋ, ਚੰਗੇ ਪਾਸੇ ਵੀ ਜਾਣ ਲੱਗੇ ਤਾਂ ਵੀ ਉਹ ਗੁਰੂ ਨੂੰ ਪੁੱਛਦਾ ਕਿ ਜਾਣਾ ਕਿ ਨਹੀਂ ਜਾਣਾ, ਕਿਉਂਕਿ ਮੇਰੇ ਵਾਸਤੇ ਗੁਰੂ ਇੰਪੋਰਟੈਂਟ ਆ, ਨਾ ਕਿ ਮੇਰਾ ਮਨ। ਮੈਂ ਤੇ ਉਸ ਪਾਸੇ ਚੱਲਣਾ ਜਿੱਧਰ ਮੇਰਾ ਗੁਰੂ ਕਹੇਗਾ। ਹੁਣ ਮੇਰਾ ਗੁਰੂ ਜੇ ਕਹਿ ਰਿਹਾ ਹੈ ਝੂਠ ਨਾ ਬੋਲ ਪਾਂਡੇ, ਤੇ ਮਨ ਤੇ ਝੂਠ ਬੋਲਣ ਨੂੰ ਤਿਆਰ ਹੈ, ਔਰ ਇੱਕ ਨਹੀਂ ਸੈਂਕੜੇ ਝੂਠ ਬੋਲਣ ਨੂੰ ਤਿਆਰ ਹੈ, ਤੇ ਬਾਰ-ਬਾਰ ਝੂਠ ਬੋਲਣ ਨੂੰ ਤਿਆਰ ਹੈ। ਪਰ ਮੇਰਾ ਗੁਰੂ ਕਹਿ ਰਿਹਾ ਨਹੀਂ, ਝੂਠ ਨਹੀਂ ਬੋਲਣਾ, ਜਿੱਥੇ ਸੱਚ ਬੋਲਣਾ ਉੱਥੇ ਸੱਚ ਹੀ ਬੋਲਣਾ ਹੈ। ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ। ਬਾਬਾ ਫਰੀਦ ਸਾਹਿਬ ਆਖਦੇ ਕਿ ਜੇ ਤੂੰ ਸੱਚਾ ਧਰਮੀ ਹੈ ਤੇ ਫਿਰ ਸੱਚ ਦਾ ਰਾਹੀ ਬਣ, ਸੱਚ ਦਾ ਪਾਂਧੀ ਬਣ। ਜੇ ਤੇਰਾ ਮਨ ਕਹਿਣ ਲੱਗੇ ਵੀ ਮੈਂ ਅੱਜ ਚੋਰੀ ਕਰਨੀ ਹੈ, ਤੇ ਉਹ ਆਪਣੇ ਗੁਰੂ ਤੋਂ ਪੁੱਛ ਕੇ ਵੇਖ, ਗੁਰੂ ਕਹਿੰਦਾ ਚੋਰ ਕੀ ਹਾਮਾ ਭਰੈ ਨਾ ਕੋਏ। ਜੇ ਤੇਰਾ ਮਨ ਕਵੇ ਵੀ ਕੋਈ ਗੱਲ ਨਹੀਂ ਅੱਜ ਸ਼ਰਾਬ ਪੀਣੀ ਹੈ, ਅੱਜ ਨਸ਼ਾ ਕਰਨਾ ਹੈ, ਤੇ ਆਪਣੇ ਗੁਰੂ ਨੂੰ ਪੁੱਛ, ਗੁਰੂ ਆਖੇਗਾ ਨਾ, ਜਿਤ ਪੀਤੈ ਮਤ ਵਿਸਰੈ ਬਰਲ ਪਵੈ ਵਿੱਚ ਆਏ। ਇਦ ਮਤ ਪੀਤੈ ਨਾਨਕਾ ਬਹੁਤੇ ਖਟੀਐ ਵਿਕਾਰ। ਮੇਰਾ ਗੁਰੂ ਕਹਿੰਦਾ ਵੀ ਇਹਨੂੰ ਪੀਤਿਆਂ ਤੇ ਬੰਦਾ ਵਿਕਾਰੀ ਹੋ ਜਾਂਦਾ ਹੈ, ਮੈਂ ਇਹ ਚੀਜ਼ ਨੂੰ ਹੱਥ ਨਹੀਂ ਲਾਉਣਾ, ਮੇਰਾ ਗੁਰੂ ਕਹਿ ਰਿਹਾ। ਜਿੱਦਣ ਤੇਰੇ ਮਨ ਵਿੱਚ ਖਿਆਲ ਆਵੇ ਵੀ ਅੱਜ ਆ ਥੋੜਾ ਜਿਹਾ ਹੱਕ ਮੈਂ ਵੱਧ ਰੱਖ ਲਵਾਂ, ਤੇ ਆਪਣੇ ਗੁਰੂ ਨੂੰ ਪੁੱਛੀ, ਗੁਰੂ ਕੀ ਕਹਿੰਦਾ ਹੈ?
ਗੁਰੂ ਕਹਿੰਦਾ ਨਾ ਭਾਈ, ਇੰਨਾ ਵੀ ਕਿਸੇ ਦਾ ਨਹੀਂ ਰੱਖਣਾ ਆਪਣੇ ਕੋਲ, ਇੰਨਾ ਵੀ ਨਹੀਂ ਕਿਸੇ ਦਾ ਹੱਕ ਰੱਖਣਾ। ਹੱਕ ਪਰਾਇਆ ਨਾਨਕਾ ਉਹ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਵੇਖੋ ਗੁਰਬਾਣੀ ਹਰ ਕਦਮ ਤੇ ਤੁਹਾਨੂੰ ਗੁਰਬਾਣੀ ਸਮਝਾਵੇਗੀ। ਤੁਸੀਂ ਦੁਨੀਆ ਦਾ ਕੋਈ ਵੀ ਕੰਮ ਕਰਨ ਲੱਗੇ ਹੋ, ਤੁਹਾਨੂੰ ਗੁਰੂ ਨੇ ਉਸੇ ਵੇਲੇ ਕਹਿ ਦੇਣਾ ਆਹ ਕੰਮ ਕਰਨਾ ਹੈ ਕਿ ਨਹੀਂ ਕਰਨਾ। ਅਫਸੋਸ ਕਿ ਸਿੱਖਾਂ ਨੇ ਹੁਣ ਗੁਰੂ ਤੋਂ ਗਵਾਹੀ ਲੈਣੀ ਬੰਦ ਕਰ ਦਿੱਤੀ। ਹੁਣ ਅਸੀਂ ਆਪ ਸਿਆਣੇ ਹੋ ਗਏ ਹਾਂ, ਕਿਉਂਕਿ ਅਸੀਂ MA ਕਰ ਲਈ ਹੈ, BEd ਕਰ ਲਈ ਹੈ, ਸਾਡੇ ਕੋਲ ਵੱਡੀਆਂ ਡਿਗਰੀਆਂ ਨੇ, ਅਸੀਂ ਵੱਡੀ ਯੂਨੀਵਰਸਿਟੀਆਂ ਵਿੱਚ ਪੜ੍ਹ ਕੇ ਆ ਗਏ ਹਾਂ। ਇਸ ਕਰਕੇ ਹੁਣ ਸਾਨੂੰ ਗੁਰੂ ਦੀ ਲੋੜ ਨਹੀਂ। ਹੁਣ ਅਸੀਂ ਗੁਰੂ ਨੂੰ ਰੱਖਿਆ ਸਿਰ ਮੱਥਾ ਟੇਕਣ ਵਾਸਤੇ, ਗੁਰੂ ਨੂੰ ਰੱਖਿਆ ਆਪਣੀਆਂ ਮੰਗਾਂ ਪੂਰੀਆਂ ਕਰਨ ਵਾਸਤੇ, ਗੁਰੂ ਨੂੰ ਰੱਖਿਆ ਹੁਣ ਦੁਨੀਆ ਦੇ ਜਿੰਨੇ ਵੀ ਕਾਰ ਵਿਹਾਰ ਸਾਡੇ ਰੀਤੀ ਰਿਵਾਜ ਨੇ ਉਹ ਪੂਰੇ ਕਰਨ ਵਾਸਤੇ। ਇਸ ਤੋਂ ਇਲਾਵਾ ਗੁਰੂ ਦੀ ਸਾਨੂੰ ਲੋੜ ਕੋਈ ਨਹੀਂ। ਜਦ ਕਿ ਸਿੱਖ ਨੂੰ ਕਦਮ ਕਦਮ ਤੇ ਗੁਰੂ ਦੀ ਅਗਵਾਈ ਲੈਣੀ ਹੈ, ਕਦਮ ਕਦਮ ਤੇ ਗੁਰੂ ਦੀ ਅਗਵਾਈ ਲੈ ਕੇ ਤੁਰਨਾ ਸੀ ਸਿੱਖ ਨੇ। ਹਰ ਇੱਕ ਪਲ ਇਹਦਾ ਗੁਰੂ ਦੀ ਯਾਦ ਵਿੱਚ ਲੰਘਦਾ। ਤੇ ਫਿਰ ਆਪਾਂ ਦੋਸ਼ ਦੂਜੇ ਨੂੰ ਦਿੰਦੇ ਹਾਂ। ਨਹੀਂ, ਗੁਰਬਾਣੀ ਸਪਸ਼ਟ ਕਹਿ ਰਹੀ ਹੈ ਕਿ ਜਿਹੜਾ ਬੰਦਾ ਆਪਣੇ ਮਨ ਨਾਲ ਲੂਝਦਾ ਹੈ, ਆਪਣੇ ਮਨ ਨਾਲ ਮੁਕਾਬਲਾ ਕਰਦਾ ਹੈ, ਮਹਾਰਾਜ ਆਖਦੇ ਨੇ ਉਹ ਕੀ ਹੈ? ਕਹਿ ਲੱਗੇ ਉਹ ਅਸਲ ਵਿੱਚ ਸੂਰਮਾ ਹੈ। ਆਪਾਂ ਹੁਕਮਨਾਮੇ ਦੇ ਰੂਪ ਵਿੱਚ ਬਚਨ ਪੜ੍ਹਦੇ ਹਾਂ, ਉੱਥੇ ਵੀ ਮਹਾਰਾਜ ਨੇ ਆਖਿਆ ਸੂਰਮਾ ਹੈ। ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ ਸੋ ਕਹੀਅਤ ਹੈ ਸੂਰਾ, ਆਤਮ ਜਿਣੈ ਸਗਲ ਵਸਤਾ ਕੈ ਜਾ ਕਾ ਸਤਿਗੁਰ ਪੂਰਾ। ਜਿੰਦਾ ਪੂਰਾ ਸਤਿਗੁਰੂ ਹੈ ਉਹ ਆਪਣੇ ਆਪੇ ਨੂੰ ਜਿੱਤ ਲੈਂਦਾ ਹੈ, ਉਹ ਹੀ ਸੂਰਮਾ ਹੈ। ਜਿਹਨੇ ਆਪਣੇ ਆਪ ਨੂੰ ਨਹੀਂ ਜਿੱਤਿਆ, ਮਹਾਰਾਜ ਆਖਦੇ ਨੇ ਉਹ ਫਿਰ ਸੂਰਮਾ ਨਹੀਂ ਬਣ ਸਕਿਆ। ਗੁਰੂ ਮਾਇਨੇ ਉਹ ਸੂਰਮਾ ਹੈ। ਗੁਰ ਪ੍ਰਸਾਦੀ ਕਹਿਣ ਲੱਗੇ ਜਿਨ੍ਹਾਂ ਗੁਰੂ ਦੀ ਕਿਰਪਾ ਨਾਲ, ਗੁਰ ਪ੍ਰਸਾਦੀ ਜਿਨ ਮਨ ਜਿੱਤਿਆ ਜਗ ਤਿਨੈ ਜਿਤਾਨਾ। ਜਿਨ੍ਹਾਂ ਗੁਰੂ ਦੀ ਕਿਰਪਾ ਨਾਲ ਆਪਣੇ ਮਨ ਨੂੰ ਜਿੱਤ ਲਿਆ, ਉਹਨਾਂ ਜਗਤ ਨੂੰ ਜਿੱਤ ਲਿਆ। ਮਨ ਜੀਤੈ ਜਗ ਜੀਤ, ਮਨ ਨੂੰ ਜਿੱਤਣ ਵਾਲੇ ਜਗਤ ਨੂੰ ਜਿੱਤ ਲੈਂਦੇ ਨੇ। ਹੁਣ ਚਾਰ ਕੰਮ ਬੰਦੇ ਦਾ ਮਨ ਕਰਦਾ ਹੈ, ਇਹ ਚਾਰ ਕੰਮ ਬੰਦੇ ਦਾ ਮਨ ਕਰਦਾ ਹੈ। ਸਭ ਤੋਂ ਪਹਿਲਾਂ ਮਨੁੱਖੀ ਮਨ ਜਿਹੜਾ ਹੈ ਇਹ ਭੁੱਲਾਂ ਕਰਦਾ ਹੈ, ਬਾਰ-ਬਾਰ ਭੁੱਲਾਂ ਕਰਦਾ ਹੈ, ਇਹਦਾ ਸੁਭਾਅ ਹੈ ਭੁੱਲਾਂ ਗਲਤੀਆਂ ਕਰਨੀਆਂ। ਦੂਜਾ, ਇਹ ਸਦਾ ਮੈਲਾ ਰਹਿੰਦਾ ਹੈ, ਇਹ ਸਦਾ ਹੀ ਮੈਲਾ ਹੈ। ਤੀਸਰਾ, ਇਹ ਵੀ ਟਿਕ ਕੇ ਨਹੀਂ ਬੈਠਦਾ, ਹਰ ਵੇਲੇ ਇਹ ਦੌੜਦਾ ਹੀ ਰਹਿੰਦਾ ਹੈ, ਇਹ ਟਿਕ ਕੇ ਨਹੀਂ ਬੈਠਦਾ। ਐ ਕਹਿ ਲਵਾਂ ਸਿੱਧੇ ਸ਼ਬਦਾਂ 'ਚ ਵੀ ਚੁੱਪ ਨਹੀਂ ਰਹਿ ਸਕਦਾ। ਤੁਹਾਡੀ ਜ਼ੁਬਾਨ ਚੁੱਪ ਹੋਵੇਗੀ, ਤੁਸੀਂ ਕਹੋਗੇ ਮੈਂ 5 ਘੰਟੇ ਤੋਂ ਬੋਲਿਆ ਨਹੀਂ, ਤੁਹਾਡਾ ਮਨ ਉਹਨਾਂ 5 ਘੰਟਿਆਂ ਵਿੱਚ ਹੋ ਸਕਦਾ 5000 ਵਾਰ ਬੋਲਿਆ ਹੋਵੇ। ਤੁਸੀਂ ਮੁਖ ਤੋਂ ਨਹੀਂ ਬੋਲ ਰਹੇ, ਪਰ ਅੰਦਰ ਤੇ ਬੋਲ ਰਹੇ ਹੋ, ਗੱਲਾਂ ਚੱਲ ਰਹੀਆਂ ਨੇ ਨਾ, ਅੰਦਰ ਤੇ ਕਹਾਣੀ ਚੱਲ ਰਹੀ ਹੈ। ਮਨ ਤੇ ਦੁਨੀਆ ਦੇ ਵਿੱਚ ਘੁੰਮ ਰਿਹਾ ਨਾ, ਤੁਸੀਂ ਮੁਖ ਕਰਕੇ ਨਹੀਂ ਬੋਲ ਰਹੇ ਹੋਵੋਗੇ, ਲੱਗਦਾ ਹੋਵੇਗਾ ਵੀ ਮਨ ਕਰਕੇ, ਮੁਖ ਕਰਕੇ ਚੁੱਪ ਹੋ, ਪਰ ਮਨ ਕਰਕੇ ਤਾਂ ਬੋਲ ਰਹੇ ਹੋ ਨਾ। ਤਾਂ ਇਹ ਮਨ ਜਿਹੜਾ ਮੈਲਾ ਵੀ ਹੈ, ਇਹ ਮਨ ਟਿਕਦਾ ਵੀ ਨਹੀਂ, ਔਰ ਇਹ ਮਨ ਬਾਰ-ਬਾਰ ਭੁੱਲਾਂ ਵੀ ਕਰਦਾ ਔਰ ਚੁੱਪ ਵੀ ਨਹੀਂ ਕਰਦਾ। ਇਹਦਾ ਸੁਭਾਅ ਹੈ। ਹੁਣ ਮਨ ਤੇ ਤਨ ਵਿੱਚ ਕੀ ਫਰਕ ਹੈ? ਮਨ ਦਾ ਵੀ ਜਨਮ ਹੁੰਦਾ ਹੈ, ਤਨ ਦਾ ਵੀ ਜਨਮ ਹੁੰਦਾ ਹੈ। ਜਦੋਂ ਤਨ ਦਾ ਜਨਮ ਹੁੰਦਾ ਹੈ, ਜਦੋਂ ਤਨ ਸਰੀਰ ਜਨਮ ਲੈਂਦਾ ਹੈ, ਤਾਂ ਸਭ ਤੋਂ ਪਹਿਲਾਂ ਇਹ ਲੇਟਦਾ ਹੈ। ਜਿੱਦਣ ਤਨ ਦਾ ਜਨਮ ਹੋਇਆ, ਤੁਸੀਂ ਵੇਖੋ ਬੱਚੇ ਨੂੰ ਲਟਾਇਆ ਜਾਂਦਾ ਹੈ। ਫਿਰ ਇਹ ਕੁਝ ਸਮੇਂ ਬਾਅਦ ਇਹ ਬੈਠਦਾ ਹੈ, ਫਿਰ ਕੁਝ ਸਮੇਂ ਬਾਅਦ ਇਹ ਰਿੜਦਾ ਹੈ, ਫਿਰ ਇਹ ਚੱਲਦਾ ਹੈ, ਫਿਰ ਦੌੜਦਾ ਹੈ। ਅੱਛਾ, ਮਨ ਕੀ ਕਰਦਾ? ਮਨ ਨੂੰ ਇਦੋਂ ਉਲਟਾ ਕਰ ਲਓ। ਮਨ ਪਹਿਲਾਂ ਰੱਜ ਕੇ ਦੌੜਦਾ ਹੈ, ਫਿਰ ਸਹਿਜੇ ਸਹਿਜੇ ਤੁਰਦਾ ਹੈ, ਫਿਰ ਬੈਠਦਾ ਹੈ, ਰਿੜਦਾ ਹੈ, ਫਿਰ ਬੈਠਦਾ ਹੈ, ਤੇ ਫਿਰ ਇਹਦਾ ਜਨਮ ਹੁੰਦਾ ਹੈ। ਇੱਥੇ ਸਰੀਰ ਦਾ ਪਹਿਲਾਂ ਜਨਮ ਹੁੰਦਾ ਹੈ, ਜਨਮ ਤੋਂ ਲੈ ਕੇ ਦੌੜ ਤੱਕ ਮਨ ਪਹਿਲਾਂ ਦੌੜਦਾ ਹੈ ਤੇ ਫਿਰ ਇਹਦਾ ਬਾਅਦ ਵਿੱਚ ਜਨਮ ਹੁੰਦਾ ਹੈ। ਗੁਰਬਾਣੀ ਇਹ ਗੱਲ ਦੱਸਦੀ ਹੈ ਕਿ ਜਿਨ੍ਹਾਂ ਦੇ ਮਨ ਵਿੱਚ ਗਿਆਨ ਦਾ ਪ੍ਰਕਾਸ਼ ਹੋ ਜਾਂਦਾ, ਉਹਨਾਂ ਦਾ ਮਨ ਜਾਗਰਤ ਹੋ ਜਾਂਦਾ। ਜਾਗਰਤ ਅਵਸਥਾ ਹੀ ਜਨਮ ਲੈਣਾ ਹੈ, ਨਹੀਂ ਤਾਂ ਸਾਰੀ ਜ਼ਿੰਦਗੀ ਬੰਦੇ ਦਾ ਮਨ ਬੇਹੋਸ਼ੀ ਵਿੱਚ ਹੀ ਲੰਘਾ ਦਿੰਦਾ ਹੈ, ਇਹਨੂੰ ਹੋਸ਼ ਹੀ ਨਹੀਂ ਹੁੰਦੀ ਮੈਂ ਕੀ ਕਰ ਰਿਹਾ। ਤਾਂ ਸਾਹਿਬ ਕਿਰਪਾ ਕਰਦੇ ਨੇ ਕਿ ਉਹੀ ਅਸਲ ਵਿੱਚ ਸੂਰੇ ਨੇ, ਉਹੀ ਪ੍ਰਧਾਨ ਨੇ ਜਿਨ੍ਹਾਂ ਨੇ ਆਪਣੇ ਮਨ ਨੂੰ ਜਿੱਤ ਲਿਆ, ਜਿਨ੍ਹਾਂ ਦੇ ਮਨ ਦਾ ਜਨਮ ਹੋ ਗਿਆ। ਮਹਾਤਮਾ ਬੁੱਧ ਉਹ ਆਪਣੇ ਗ੍ਰੰਥ ਵਿੱਚ ਜ਼ਿਕਰ ਕਰਦੇ ਨੇ, ਦੁਨੀਆ ਵਿੱਚ ਸਭ ਤੋਂ ਵੱਡਾ ਕੰਮ ਹੈ ਆਪਣੇ ਮਨ ਨੂੰ ਜਿੱਤ ਲੈਣਾ। ਜਿਨ੍ਹਾਂ ਆਪਣੇ ਮਨ ਨੂੰ ਜਿੱਤ ਲਿਆ, ਉਹੀ ਅਸਲ ਦੇ ਵਿੱਚ ਮੇਰੇ ਮਾਇਨੇ ਸਹੀ ਇਨਸਾਨ ਆ, ਜਿਹਨੇ ਆਪਣੇ ਮਨ ਦੇ ਉੱਤੇ ਜਿੱਤ ਪ੍ਰਾਪਤ ਕਰ ਲਈ, ਜਿਨ੍ਹਾਂ ਆਪਣੇ ਮਨ ਨੂੰ ਜਿੱਤ ਲਿਆ। ਔਰ ਇਹ ਕੰਮ ਸੌਖਾ ਨਹੀਂ, ਸਭ ਤੋਂ ਕਠਿਨ।
ਇੱਕ ਵਾਰ ਇੱਕ ਡਾਕਟਰ ਇੱਕ ਬੱਸ ਵਿੱਚ ਬੈਠਾ ਸਫ਼ਰ ਕਰ ਰਿਹਾ ਤੇ ਉਹ ਸਾਈਕੋਲੋਜਿਸਟ ਸੀ। ਇੱਕ ਸਵੀਪਰ ਆਇਆ ਜਿਹੜਾ ਸਫਾਈ ਕਰਨ ਵਾਲਾ ਹੁੰਦਾ ਹੈ, ਤੇ ਉਹਨੂੰ ਉਹ ਡਾਕਟਰ ਕਹਿੰਦਾ ਵੀ ਤੂੰ ਪਾਸੇ ਹੋ ਕੇ ਬਹਿ ਜਾ। ਉਹ ਉੱਥੋਂ ਉੱਠ ਕੇ ਅੱਗੇ ਬੈਠ ਗਿਆ ਜਾ ਕੇ। ਉਹਨੇ ਆਖਿਆ ਵੀ ਤੂੰ ਦੂਰ ਜਾਣ ਦਾ ਕਾਰਨ? ਕਹਿੰਦਾ ਤੇਰਾ ਤੇ ਕੰਮ ਹੀ ਬੜਾ ਗੰਦਗੀ ਵਾਲਾ ਹੈ, ਮੈਂ ਡਾਕਟਰ ਹਾਂ, ਤੂੰ ਆਹ ਗੰਦਗੀ ਸਾਫ਼ ਕਰਦਾ ਹੈ, ਤੇਰਾ ਤੇ ਕੰਮ ਹੀ ਬੜਾ ਗੰਦਗੀ ਵਾਲਾ ਹੈ, ਇਸ ਕਰਕੇ ਮੈਂ ਦੂਰ ਆ ਕੇ ਬੈਠ ਗਿਆ। ਉਹ ਕਹਿੰਦਾ ਤੁਸੀਂ ਕੀ ਕੰਮ ਕਰਦੇ ਹੋ? ਕਹਿੰਦਾ ਮੈਂ ਡਾਕਟਰ ਹਾਂ, ਮੈਂ ਲੋਕਾਂ ਦੇ ਮਨਾਂ ਦੀ ਸੋਚ ਨੂੰ ਠੀਕ ਕਰਦਾ ਵਾਂ। ਉਹ ਕਹਿੰਦਾ ਫਿਰ ਤੁਹਾਡਾ ਕੰਮ ਤੇ ਮੇਰੇ ਨਾਲੋਂ ਵੀ ਗੰਦਾ ਹੈ। ਉਹਨੇ ਆਖਿਆ ਕਿਉਂ? ਕਹਿੰਦਾ ਅੱਜ ਦੇ ਜ਼ਮਾਨੇ ਵਿੱਚ ਸਰੀਰ ਦੀ ਗੰਦਗੀ ਨਾਲੋਂ ਜ਼ਿਆਦਾ ਮਨ ਦੀ ਗੰਦਗੀ ਹੈ। ਜਿੰਨਾ ਮਨੁੱਖ ਮਨ ਕਰਕੇ ਗੰਦਾ ਹੈ, ਤਨ ਕਰਕੇ ਇੰਨਾ ਗੰਦਾ ਨਹੀਂ ਹੈ। ਵਾਕਿਆ ਹਕੀਕਤ ਗੱਲ ਹੈ। ਤਿੰਨ ਤਿੰਨ ਵਾਰ ਇਸ਼ਨਾਨ ਕਰਨ ਵਾਲੇ ਬੰਦਿਆਂ ਦੇ ਮਨ ਦੇ ਹਾਲ ਵੇਖੋ ਤੁਸੀਂ, ਤੀਰਥਾਂ ਤੇ ਯਾਤਰਾ ਕਰਕੇ ਸਰੋਵਰਾਂ ਵਿੱਚ ਇਸ਼ਨਾਨ ਕਰਨ ਵਾਲਿਆਂ ਦੇ ਮਨ ਦੇ ਹਾਲ ਵੇਖੋ ਤੁਸੀਂ, ਉਹਨਾਂ ਦੀ ਸੋਚ ਵੇਖੋ ਤੇ ਕੰਨਾਂ ਨੂੰ ਹੱਥ ਲੱਗ ਜਾਣਗੇ ਵੀ ਇੱਦਾਂ ਦੇ ਬੰਦੇ ਵੀ ਦੁਨੀਆ ਵਿੱਚ ਹੁੰਦੇ ਨੇ ਜਿਨ੍ਹਾਂ ਦੀ ਸੋਚ ਇੰਨੀ ਗੰਦੀ ਹੈ, ਪਰ ਉਹਨਾਂ ਦਾ ਜੇ ਤੁਸੀਂ ਜੀਵਨ ਵੇਖੋਗੇ ਬਾਹਰੀ ਤੌਰ ਤੇ, ਤੇ ਜਿੰਨੇ ਵਾਰ ਇਸ਼ਨਾਨ ਤੁਸੀਂ ਕਰਦੇ ਹੋ, ਸ਼ਾਇਦ ਤੁਹਾਡੇ ਤੋਂ 4 ਵਾਰ ਵੱਧ ਕਰਦਾ ਹੋਵੇ ਤੇ ਹਰ ਵੇਲੇ ਉਹ ਪਾਣੀ 'ਚ ਹੀ ਵੜਿਆ ਰਹਿੰਦਾ ਹੋਵੇ। ਤਾਂ ਇੱਕ ਵਿਅਕਤੀ ਦੀ ਜਿਹੜੀ ਮਨ ਕਰਕੇ ਸੋਚ ਹੈ, ਅਗਰ ਉਹ ਗੰਦੀ ਹੈ ਤਾਂ ਫਿਰ ਸਰੀਰ ਦਾ ਸਾਫ਼ ਹੋਣਾ ਮਾਇਨੇ ਨਹੀਂ ਰੱਖਦਾ। ਸਾਹਿਬ ਆਖਦੇ ਨੇ ਬੰਦੇ ਦੀ ਮਨ ਦੀ ਸੋਚ ਨੂੰ ਪਵਿੱਤਰ ਕਰਨਾ ਬਹੁਤ ਜ਼ਰੂਰੀ ਹੈ ਜੇ ਆਪਣੇ ਮਨ ਤੇ ਜਿੱਤ ਪ੍ਰਾਪਤ ਕਰਨੀ ਹੈ। ਜੇ ਤੁਹਾਡੇ ਮਨ ਦੀ ਸੋਚ ਪਵਿੱਤਰ ਨਹੀਂ ਹੋਈ ਤਾਂ ਤੁਸੀਂ ਆਪਣੇ ਮਨ ਤੇ ਜਿੱਤ ਪ੍ਰਾਪਤ ਨਹੀਂ ਕਰ ਸਕਦੇ। ਤਾਂ ਪਹਿਲਾਂ ਤਾਂ ਇਸ ਮੈਲੇ ਮਨ ਨੂੰ ਨਿਰਮਲ ਕਰਨਾ ਬਹੁਤ ਜ਼ਰੂਰੀ ਹੈ, ਔਰ ਉਹਨੂੰ ਕੇਵਲ ਤਾਂ ਕੇਵਲ ਗੁਰਬਾਣੀ ਹੀ ਨਿਰਮਲ ਕਰ ਸਕਦੀ ਹੈ, ਸ਼ੁੱਧ ਕਰ ਸਕਦੀ ਹੈ। ਮਨ ਵਿੱਚ ਪਿਓਰਿਟੀ ਆਉਣੀ ਬਹੁਤ ਜ਼ਰੂਰੀ ਹੈ। ਜਿਵੇਂ ਜਿਵੇਂ ਇਹਦੀ ਮੈਲ ਲੱਥੇਗੀ, ਜਿਵੇਂ ਜਿਵੇਂ ਇਹ ਨਿਰਮਲ ਹੋਵੇਗਾ, ਜਿਵੇਂ ਜਿਵੇਂ ਉਵੇਂ ਫਿਰ ਟਿਕਦਾ ਜਾਵੇਗਾ। ਜਿਵੇਂ ਸੋਨਾ ਕੁਠਾਲੀ ਵਿੱਚ ਪਾਇਆ ਜਾਂਦਾ ਹੈ ਨਾ, ਤੇ ਜਿਹੜੀ ਮੈਲ ਹੁੰਦੀ ਹੈ ਉਹ ਸੋਨੇ ਨੂੰ ਟਿਕਣ ਨਹੀਂ ਦਿੰਦੀ, ਸੋਨਾ ਭੱਜਿਆ ਫਿਰਦਾ ਵਿੱਚ, ਪਰ ਜਿਸ ਵੇਲੇ ਮੈਲ ਉਹਦੇ ਵਿੱਚੋਂ ਨਿਕਲ ਜਾਂਦੀ ਫਿਰ ਸੋਨਾ ਟਿਕ ਕੇ ਬੈਠ ਜਾਂਦਾ ਹੈ। ਤਾਂ ਚੀਜ਼ ਉਹੀ ਹੈ, ਪਰ ਪਹਿਲਾਂ ਮਿਲਾਵਟ ਸੀ, ਹੁਣ ਸ਼ੁੱਧ ਹੈ। ਜਿਹੜਾ ਮਨ ਸ਼ੁੱਧ ਹੈ ਉਹ ਉਸੇ ਵੇਲੇ ਟਿਕ ਜਾਵੇਗਾ, ਉਸੇ ਘੜੀ ਟਿਕ ਜਾਵੇਗਾ। ਤੇ ਜਿਹੜਾ ਮਨ ਮੈਲਾ ਹੈ, ਟਿਕਣ ਦਾ ਸਵਾਲ ਹੀ ਨਹੀਂ ਹੋ ਸਕਦਾ ਹੁੰਦਾ ਵੀ ਟਿਕ ਜਾਵੇਗਾ।
ਤਾਂ ਗੁਰਬਾਣੀ ਸਾਡੇ ਮਨ ਨੂੰ ਪਿਓਰ ਕਰਦੀ, ਸ਼ੁੱਧ ਕਰਦੀ, ਪਵਿੱਤਰ ਕਰਦੀ ਹੈ। ਇਸ ਕਰਕੇ ਬਾਣੀ ਦਾ ਪਾਠ ਕਰਨਾ ਬਹੁਤ ਜ਼ਰੂਰੀ ਹੈ, ਸਿਮਰਨ ਕਰਨਾ ਬਹੁਤ ਜ਼ਰੂਰੀ, ਨਾਮ ਜਪਣਾ ਬਹੁਤ ਜ਼ਰੂਰੀ ਹੈ, ਸਤ ਸੰਗਤ ਕਰਨਾ ਬਹੁਤ ਜ਼ਰੂਰੀ ਹੈ। ਗੁਰੂ ਪਾਤਸ਼ਾਹ ਜੀ ਆਖਦੇ ਨੇ, ਸਤ ਸੰਗਤ ਵਿੱਚ ਆਇਆ ਬੰਦੇ ਦੇ ਮਨ ਦੀ ਮਲੀਨਤਾ ਧੋਤੀ ਜਾਂਦੀ ਹੈ। ਇੱਥੋਂ ਦਾ ਜਿਹੜਾ ਉਪਦੇਸ਼ ਹੈ ਗੁਰੂ ਦਾ, ਉਹ ਬੰਦੇ ਨੂੰ ਇੱਕ ਹਲੂਣਾ ਦਿੰਦਾ ਹੈ ਤੇ ਮਨੁੱਖੀ ਮਨ ਨੂੰ ਜਾਗਰਤ ਕਰਨ ਵਿੱਚ ਬੜਾ ਵੱਡਾ ਸਹਿਯੋਗ ਹੈ। ਬਹੁਤ ਵੱਡਾ ਸਹਿਯੋਗ ਕਰਦੀ ਬਾਣੀ ਸਾਡੇ ਮਨ ਨੂੰ ਹੋਸ਼ ਵਿੱਚ ਲਿਆਉਣ ਵਿੱਚ। ਸਹਿਜੇ ਸਹਿਜੇ ਮਨ ਫਿਰ ਜਦੋਂ ਜਾਗਰਤ ਹੋਵੇਗਾ, ਇਹ ਮਨ ਫਿਰ ਟਿਕ ਜਾਵੇਗਾ, ਫਿਰ ਇਹ ਭੈੜੇ ਪਾਸੇ ਨਹੀਂ ਜਾਵੇਗਾ। ਤਾਂ ਇਹ ਜਿਹੜਾ ਮਨ ਹੈ ਬੰਦੇ ਦੇ ਜੀਵਨ ਨੂੰ ਸਵਰਗ ਵੀ ਬਣਾ ਸਕਦਾ ਹੈ ਤੇ ਨਰਕ ਵੀ ਬਣਾ ਸਕਦਾ ਹੈ। ਨਰਕਾਂ ਵੱਲ ਵੀ ਲੈ ਕੇ ਜਾ ਸਕਦਾ ਹੈ, ਸਵਰਗ ਵੱਲ ਵੀ ਲੈ ਕੇ ਜਾ ਸਕਦਾ ਹੈ। ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਇੱਕ ਵਾਰ ਜਦੋਂ ਜਾ ਰਹੇ ਨੇ ਤੇ ਸਾਹਮਣੇ ਸਾਈਂ ਮੀਆਂ ਮੀਰ ਜੀ ਆ ਗਏ। ਸਾਈਂ ਮੀਆਂ ਮੀਰ ਜੀ ਨੇ ਪਾਤਸ਼ਾਹ ਜੀ ਨੂੰ ਨਮਸਕਾਰ ਕੀਤੀ, ਮੱਥਾ ਟੇਕਿਆ ਤੇ ਗੁਰੂ ਹਰਗੋਬਿੰਦ ਮਹਾਰਾਜ ਕਹਿਣ ਲੱਗੇ, ਸਾਈਂ ਜੀ ਮਨ ਦਾ ਕੀ ਹਾਲ ਹੈ? ਤੇ ਸਾਈਂ ਮੀਆਂ ਮੀਰ ਜੀ ਕਹਿਣ ਲੱਗੇ, ਸਤਿਗੁਰੂ ਤੁਹਾਡੇ ਦਰਸ਼ਨ ਹੋ ਗਏ ਨੇ ਨਾ, ਹੁਣ ਟਿਕ ਜਾਵੇਗਾ। ਤੁਹਾਡੇ ਦਰਸ਼ਨ ਹੋ ਗਏ ਨੇ, ਹੁਣ ਟਿਕ ਜਾਵੇਗਾ। ਤੁਹਾਡੀ ਕਿਰਪਾ ਹੋ ਗਈ, ਤੁਹਾਡੀ ਨਜ਼ਰ ਜਿਹੜੀ ਹੈ ਉਹ ਮੇਰੇ ਤੇ ਪੈ ਗਈ ਹੈ, ਹੁਣ ਇਹ ਟਿਕ ਜਾਵੇਗਾ, ਤੁਹਾਡੀ ਕਿਰਪਾ ਹੋ ਗਈ ਹੈ। ਸਾਨੂੰ ਵੀ ਜੇ ਕਦੀ ਕੋਈ ਗੁਰਸਿੱਖ ਮਿਲੇ ਉਹਨੂੰ ਪੁੱਛਿਆ ਕਰੋ, ਭਾਈ ਸਿੱਖੀ ਗੁਰਮਤ ਮਨ ਦਾ ਕੀ ਹਾਲ ਹੈ? ਅਸੀਂ ਪੁੱਛਦੇ ਹਾਂ ਕਾਰੋਬਾਰ ਦਾ ਕੀ ਹਾਲ ਹੈ, ਤੇਰਾ ਬਿਜ਼ਨਸ ਕਿਵੇਂ ਦਾ ਚੱਲਣ ਦਿਆ ਹੈ, ਤੇਰਾ ਕੰਮ ਧੰਦਾ ਕਿੱਦਾਂ ਦਾ ਚੱਲਣ ਦਿਆ ਹੈ, ਅੱਜ ਕਿੰਨੇ ਕਮਾਏ, ਕਿੰਨੇ ਗਵਾਏ, ਕਿੰਨੇ ਦਾ ਤੇਰਾ ਬਿਜ਼ਨਸ ਹੈ, ਸਾਲ ਦੇ ਕਿੰਨੇ ਕਮਾ ਲੈਂਦਾ। ਅਸੀਂ ਤਾਂ ਇਹ ਚੀਜ਼ਾਂ ਪੁੱਛਦੇ ਹਾਂ। ਕਿੱਥੇ ਗਿਆ, ਕਿੱਥੋਂ ਆਇਆ, ਕਿਵੇਂ ਜਾਏਗਾ, ਇਹ ਸਾਰੀਆਂ ਗੱਲਾਂ ਪੁੱਛਦੇ ਹਾਂ। ਮਹਾਰਾਜ ਆਖਦੇ ਨੇ ਜੇ ਤੈਨੂੰ ਕੋਈ ਸਿੱਖ ਮਿਲੇ ਨੂੰ ਪੁੱਛਿਆ ਕਰ ਮਨ ਦਾ ਕੀ ਹਾਲ ਹੈ, ਟਿਕਿਆ ਕਿ ਨਹੀਂ ਟਿਕਿਆ, ਇੰਨੇ ਸਾਲ ਹੋ ਗਏ ਬਾਣੀ ਪੜ੍ਹਦਿਆਂ ਨੂੰ, ਸਿੱਖੀ ਦਾ ਕੀ ਹਾਲ ਹੈ, ਸਿੱਖੀ ਸਾਂਭੀ ਹੈ ਕਿ ਨਹੀਂ ਸਾਂਭੀ, gurmat ਦਾ ਕੀ ਹਾਲ ਹੈ, ਵੀ gurmat ਦਾ ਧਾਰਨੀ ਹੋਇਆ ਵੀ ਹੈ ਕਿ ਨਹੀਂ, ਇਹ ਸਵਾਲ ਪੁੱਛਿਆ ਕਰੋ। ਤੇ ਅਗਲੇ ਨੂੰ ਵੀ ਲੱਗੇ ਵੀ ਹਾਂ ਜਿਹੜਾ ਸਵਾਲ ਮੈਨੂੰ ਕੀਤਾ ਹੈ ਇੱਧਰ ਤੇ ਮੈਂ ਕਦੀ ਧਿਆਨ ਹੀ ਨਹੀਂ ਦਿੱਤਾ, ਕਦੀ ਖਿਆਲ ਹੀ ਨਹੀਂ ਕੀਤਾ ਇਸ ਪਾਸੇ।
ਸਤਿਗੁਰ ਪਾਤਸ਼ਾਹ ਜੀ ਬੜੀ ਕਿਰਪਾ ਕਰਦੇ ਨੇ ਸਾਡੇ ਉੱਤੇ, ਬੜੀ ਰਹਿਮਤ ਨਜ਼ਰ ਕਰਦੇ ਨੇ। ਕਹਿਣ ਲੱਗੇ, ਭਾਈ ਗੁਰਸਿੱਖਾ, ਇਹ ਮਨ ਜਿਹੜਾ ਹੈ ਇਹ ਤੈਨੂੰ ਧਰਮੀ ਵੀ ਬਣਾ ਸਕਦਾ, ਅਧਰਮੀ ਵੀ ਬਣਾ ਸਕਦਾ। ਆਓ ਗੁਰੂ ਚਰਨਾਂ ਵਿੱਚ ਅਰਦਾਸ ਕਰੀਏ, ਸਾਡਾ ਇਹ ਖਿੰਡਿਆ ਹੋਇਆ ਮਨ, ਮੈਲਾ ਮਨ, ਵਿਸ਼ਈ ਤੇ ਵਿਕਾਰੀ ਮਨ, ਮਾਇਆਧਾਰੀ ਮਨ ਗੁਰੂ ਵਾਲਾ ਬਣ ਕੇ ਗੁਰਮੁਖ ਬਣ ਜਾਵੇ। ਜਿਹੜਾ ਮਨ ਅਸਲ ਦੇ ਵਿੱਚ ਗੁਰੂ ਵਾਲਾ ਨਹੀਂ ਹੈ, ਉਹ ਮਨਮੁਖਤਾਈਆਂ ਕਰਦਾ ਹੈ। ਜਿਹੜਾ ਮਨ ਗੁਰੂ ਨਾਲ ਜੁੜ ਜਾਂਦਾ, ਉਹ ਗੁਰਮੁਖ ਬਣ ਜਾਂਦਾ ਹੈ। ਸਾਡਾ ਮਨ ਗੁਰੂ ਵਾਲਾ ਬਣੇ ਤੇ ਗੁਰੂ ਦੇ ਦੱਸੇ ਰਾਹ ਤੇ ਚੱਲੀਏ, ਗੁਰਮੁਖਾਂ ਵਾਲੇ ਕਾਰਜ ਕਰੀਏ। ਮੈਂ ਅਕਸਰ ਕਹਿੰਦਾ ਹੁੰਨਾ, ਕੋਈ ਵਿਅਕਤੀ ਜਿਹਦਾ ਮਨ ਗੁਰੂ ਵੱਲ ਹੈ ਉਹ ਗੁਰਮੁਖ ਹੈ। ਅਸੀਂ ਘਰੋਂ ਤੁਰੇ ਹਾਂ, ਸਾਡੇ ਮਨ ਵਿੱਚ ਖਿਆਲ ਵੀ ਗੁਰਦੁਆਰੇ ਚੱਲੇ ਹਾਂ। ਗੁਰਦੁਆਰੇ ਕੀ ਕਰਨ ਚੱਲੇ ਹਾਂ? ਗੁਰੂ ਦੇ ਦਰਸ਼ਨ ਕਰਨ ਚੱਲੇ ਹਾਂ, ਗੁਰੂ ਦੀ ਬਾਣੀ ਸੁਣਨ ਚੱਲੇ ਹਾਂ, ਗੁਰੂ ਦਾ ਸਤਸੰਗ ਕਰਨ ਚੱਲੇ ਹਾਂ। ਤੇ ਸਾਡਾ ਧਿਆਨ ਗੁਰੂ ਵੱਲ ਸੀ ਜਦੋਂ ਘਰੋਂ ਨਿਕਲੇ ਹਾਂ, ਤੇ ਉਦੋਂ ਗੁਰਮੁਖ ਹਾਂ। ਤੇ ਜਦੋਂ ਆਪਾਂ ਕੰਮ ਧੰਦਿਆਂ ਤੇ ਹੁੰਨੇ ਹਾਂ ਤੇ ਸਾਨੂੰ ਗੁਰੂ ਵਿਸਰਿਆ ਹੁੰਦਾ, ਫਿਰ ਕੇਵਲ ਮਨੁੱਖ ਹਾਂ, ਕੇਵਲ ਮਨੁੱਖ। ਉਦੋਂ ਸਾਨੂੰ ਦੁਨੀਆ ਦੇ ਕੰਮ ਧੰਦੇ ਯਾਦ ਸੰਸਾਰ ਦੇ, ਉਦੋਂ ਗੁਰੂ ਯਾਦ ਨਹੀਂ ਹੈ, ਉਦੋਂ ਦੁਨੀਆ ਦੇ ਕੰਮ ਧੰਦੇ ਯਾਦ ਨੇ, ਕੇਵਲ ਮਨੁੱਖ। ਵੈਸੇ ਜੇ ਉੱਥੇ ਬੈਠਾ ਵੀ ਗੁਰੂ ਧਿਆਨ ਹੋਵੇ ਤੇ ਗੁਰਮੁਖ ਹੈ, ਪਰ ਉਦੋਂ ਗੁਰੂ ਵਿਸਰ ਜਾਂਦਾ, ਉਦੋਂ ਕੰਮ ਧੰਦੇ ਯਾਦ ਰਹਿੰਦੇ ਨੇ, ਫਿਰ ਕੇਵਲ ਮਨੁੱਖ। ਤੇ ਮਾਫ ਕਰਨਾ, ਐਸਾ ਵਿਅਕਤੀ ਸ਼ਾਮ ਨੂੰ ਜੇ ਕਿਤੇ ਗੁਰਦੁਆਰੇ ਆਉਣ ਦੀ ਬਜਾਏ ਸ਼ਰਾਬਖਾਨੇ ਚਲਾ ਗਿਆ ਤੇ ਫਿਰ ਮਨਮੁਖ ਨਹੀਂ ਤਾਂ ਹੋਰ ਕੀ ਹੈ, ਫਿਰ ਮਨਮੁਖ ਹੈ। ਫਿਰ ਉਹ ਭੈੜੇ ਪਾਸੇ ਚਲਾ ਗਿਆ, ਫਿਰ ਉਹ ਮਨਮੁਖ ਹੈ। ਸਵੇਰੇ ਗੁਰਮੁਖ ਸੀ ਤੇ ਸ਼ਾਮ ਨੂੰ ਮਨਮੁਖ। ਸਾਡੇ ਸਿੱਖਾਂ ਦੇ ਬਹੁਤ ਸਾਰੇ ਐਸੇ ਚਿਹਰੇ ਤੁਹਾਨੂੰ ਮਿਲ ਜਾਣਗੇ ਜਿਹੜੇ ਸਵੇਰੇ ਗੁਰਮੁਖ ਹੁੰਦੇ ਨੇ ਤੇ ਸ਼ਾਮੀ ਮਨਮੁਖ ਹੁੰਦੇ ਨੇ। ਉਹ ਸਵੇਰੇ ਗੁਰਦੁਆਰੇ ਪੱਕੀ ਹਾਜ਼ਰੀ ਭਰਦੇ ਨੇ, ਸ਼ਾਮ ਨੂੰ ਗੁਰਦੁਆਰੇ ਨਹੀਂ ਆਉਣਾ। ਕਿਉਂ? ਸ਼ਾਮੀ ਉਹਨਾਂ ਨੇ ਦੂਜੇ ਪਾਸੇ ਜਾਣਾ। ਤਾਂ ਇਹ ਹਾਲਾਤ ਗੁਰੂ ਪਾਤਸ਼ਾਹ ਜੀ ਆਖਦੇ ਨੇ, ਜਿੰਨਾ ਚਿਰ ਤੇਰੇ ਬਣੇ ਹੋਏ ਨੇ ਉਦਾਂ ਉਸ ਹਾਲਤ ਵਿੱਚ ਤੂੰ ਦੋ ਬੇੜੀਆਂ ਤੇ ਸਵਾਰ ਹੈ। ਇਸ ਕਰਕੇ ਇੱਕ ਗੁਰੂ ਨਾਲ ਜੁੜ ਕੇ ਗੁਰੂ ਵਾਲੇ ਬਣ ਕੇ ਗੁਰੂ ਦੀ ਅਸੀਸ ਪ੍ਰਾਪਤ ਕਰੀਏ, ਗੁਰਮੁਖਾਂ ਵਾਲਾ ਜੀਵਨ ਬਤੀਤ ਕਰੀਏ। ਗੁਰੂ ਮਹਾਰਾਜ ਮੈਨੂੰ ਤੁਹਾਨੂੰ ਇਹ ਸੋਝੀ ਬਖਸ਼ਣ, ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।